ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਪੂਰ ਕਾਲਸਾ ਸਾਧ ਸੰਗਤ ਜੀਓ ਅੱਜ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਰੇ ਸਚ ਕੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਰਚਨ ਹਾਰੇ ਪੰਜਵੇਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਹੈ ਸਤਿਗੁਰੂ ਜੀ ਜਦ ਤੱਤੀ ਲੋ ਤੇ ਬੈਠੇ ਸਨ ਤੇ ਸਾਈ ਮੀਆਂ ਮੀਰ ਜੀ ਸਤਿਗ੍ਰਾਮ ਨੂੰ ਮਿਲਣ ਵਾਸਤੇ ਗਏ ਦੇਖ ਕੇ ਚੀਖਾ ਮਾਰਨ ਲੱਗੇ ਸਤਿਗੁਰਾਂ ਦੇ ਸਾਹਮਣੂ ਹੱਥ ਜੋੜ ਕੇ ਖੜੇ ਹੋ ਕੇ ਬੇਰਕੀ ਕਰਨ ਲੱਗੇ ਸਤਿਗੁਰੂ ਤੇ ਕੀ ਬਾਣੀ ਵਰਤਾਰੇ ਹੋ ਇੱਕ ਕਿਸੇ ਵਿਦਵਾਨ ਨੇ ਬੜਾ ਸੋਣਾ ਲਿਖਿਆ ਉਹ ਕਹਿੰਦਾ ਕਿ ਚਾਰ ਤਰਫੋਂ ਅੱਗ ਵਰਸੇ ਸੇਖੀ ਤਨ ਸਾੜਦਾ ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ ਸਾਇ ਮਈਆਂ ਮੀਰ ਡਿੱਠਾ ਹਾਲ ਆਜਾਦ ਯਾਰ ਦਾ ਉਹ ਹੋ ਵਿਅਕਲ ਰੋਪਿਆ ਚੀਖਾਂ ਤੇ ਤਾਂ ਹੀ ਮਾਰਦਾ ਅਗੋਂ ਕਿਹਾ ਸਤਿਗੁਰਾਂ ਸੁਣੋ ਮੀਆ ਛੋੜੋ ਪ੍ਰੀਤ ਦੀ ਚਾਮ ਸੇ ਕੀ ਹੁਵਾ ਤਨ ਸਾਡਾ ਰਹਾ ਹਮ ਸ਼ਾਂਤ ਹੈ ਹਰ ਨਾਮ ਸੇ ਜੇਟ ਦਾ ਮਹੀਨਾ ਤੱਤਾ ਜਹਾਂਗੀਰ ਤੱਤਾ ਚੰਦੂ ਤੱਤਾ ਪਾਣੀ ਤੱਤਾ ਲੋਹ ਤੱਤੀ ਅੰਗ ਤੱਤੀ ਰੇਤ ਤੱਤੀ ਸਾਰੇ ਹੀ ਉਸ ਵਕਤ ਉਥੇ ਤੱਤੇ ਸਨ ਕਿ ਨ ਸਾਰੇ ਤੱਤਿਆਂ ਦੇ ਵਿੱਚ ਖੰਡੇ ਸੰਤਾਂ ਕੇਵਲ ਸਤਿਗੁਰੂ ਧੰਨ ਗੁਰਵਰਜਨ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੱਕੀ ਰੋਤੇ ਬੈਠ ਕੇ ਇਹ ਸ਼ਬਦ ਗਾਇਆ ਕਿ ਤੇਰਾ ਕੀਆ ਮਿੱਠਾ ਲੱਗਾ ਹਰ ਨਾਮ ਪਦਾਰਥ ਨਾਨਕ ਮੰਗਾ ਖਾਸਾ ਜੀ ਅੱਜ ਸਤਿਗੁਰਾਂ ਦਾ ਸ਼ਹੀਦੀ ਗੁਰਪੁਰਬ ਹੈ ਆਓ ਵਾ ਸਤਿਗੁਰਾਂ ਦੇ ਪਾਵਨ ਚਰਨਾਂ ਤੇ ਸਿਰ ਸੁਕਾ ਕੇ ਸਤਿਗੁਰਾਂ ਦੀ ਉਸ ਮਹਾਨ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰੀਏ ਸ਼ਰਧਾ ਸਤਕਾਰ ਭੇਟ ਕਰੀਏ ਔਰ ਸਤਗੁਰਾਂ ਦੀ ਪਾਵਨ ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਿਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ